ਮੈਂ ਤਾ ਹੋਰ ਨਾ ਸੁਣਨੀ ਕੁਸਾ ਚਾਹ ਬਣਾ ਲਿਆ ਕੇ ਮੈਨੂੰ ਲੱਗਦਾ ਤੇ ਰਾਣੀ ਹਰ ਪਾਕੀ ਚਾਹ ਬਣਾਵੇਂਗੀ ਪਤਾ ਹੈ ਜੇ ਤਾਂ ਆਪਣੇ ਵਿਆਹ ਦਾ ਦੇਣਾ ਲੈਣਾ ਹੈ ਠੀਕ ਆਇਆ ਹੈਗਾ ਆਪਾਂ ਉਹਨੂੰ 2 ਲੱਖ ਕਿੱਥੋਂ ਦੇਵਾਂਗੇ ਸਸਿਕਾ ਮੇ ਸਸਰੀਕਾ ਹੋ ਠੀਕ ਠਾਕ ਹੈ ਹਾਂ ਵਧੀਆ ਠੀਕ ਹੈ ਮੰਮੀ ਉਥੇ ਤੇਰੇ ਪੇਕੇ ਸਾਰੇ ਠੀਕ ਠਾਕ ਸੀ ਸਾਰੇ ਠੀਕ ਨੇ ਮੰਮੀ ਵਧੀਆ ਹੋ ਤੇਰੀ ਮੰਮੀ ਡੈਡੀ ਸਾਰੇ ਸਾਰੇ ਵਧੀਆ ਠੀਕ ਨੇ ਹਾਂ ਚੱਲ ਪੁੱਤ ਐਂ ਕਰ ਤੂੰ ਕੱਪੜੇ ਬਦਲ ਲੈ ਮੈਂ ਚਾਹ ਬਣਾਉਣੀ ਆ ਮੈਂ ਵੀ ਨਹੀਂ ਪੀਤੀ ਚਾਹ ਮੈਂ ਖੈਲਾ ਉਹਨਾਂ ਨੂੰ ਆ ਜਾਣਦੇ ਫੇਰੀ ਬਣਾਉਂਗੀ ਚਾਹ ਮੈਂ ਠੀਕ ਆਂਗੀ ਬੀਤ ਚਾਪੀ ਹੋਰ ਵੀਰਵਾਲ ਸਾਰਿਆਂ ਨੂੰ ਮਿਲਿਆ ਜੀ ਤੁਆੜ ਗਵਾੜ ਚ ਤੇ ਚਾਚੀਆਂ ਤਾਈਆਂ ਨੂੰ ਸਾਰਿਆਂ ਨੂੰ ਮਿਲਿਆ ਜੀ ਮੰਮੀ ਅੱਛਾ ਮੇਰੇ ਚਾਚਾ ਜੀ ਦੀ ਕੁੜੀ ਵੀ ਆਈ ਹੋਈ ਸੀਗੀ ਅੱਛਾ ਹਾਂ ਉਹਦਾ ਮੇਰੇ ਨਾਲ ਵਿਆਹ 2 ਮਹੀਨੇ ਪਹਿਲਾਂ ਸੀਗਾ ਚਾਹ ਫਿਰ ਤੁਸੀਂ ਵਧੀਆ ਮਿਲ ਲਈ ਆਪ ਤੇ ਹੈਨਾ ਹਾਂ ਹਾਂ ਤੇ ਇਹਨੇ ਵੀ ਇਕੱਠੀਆਂ ਹੋ ਗੀਆਂ ਫਿਰ ਅਸੀਂ ਜਿਹੜੀ ਮੰਮੀ ਮੇਰੇ ਚਾਚਾ ਜੀ ਦੀ ਕੁੜੀ ਮੈਥੇ 2 ਮਹੀਨੇ ਪਹਿਲਾਂ ਵਿਆਹੀ ਸੀ ਨਾ ਉਹਦੇ ਸਹੁਰਿਆਂ ਨੇ ਉਹਨੂੰ ਰਾਣੀ ਹਾਰ ਪਾਇਆ ਸੀ 7 ਤੋਲਿਆਂ ਦਾ ਨਾਲ ਚੂਲੀ ਵਾਲੇ ਕਾਂਟੇ ਤੇ ਬਰੀ ਦੇ ਵਿੱਚ ਉਹਦੇ ਇੰਨੇ ਮਹਿੰਗੇ ਮਹਿੰਗੇ ਸੂਟ ਸੀਗੇ ਬੜੀ ਸੋਹਣੀ ਬਰੀ ਸੀ ਉਹਦੀ ਪੁੱਤ ਆਹ ਦਾ ਘਰ ਦੇਖੀਦਾ ਹੁੰਦਾ ਜਦੋਂ ਮੇਰਾ ਵਿਆਹ ਸੀ ਨਾ ਉਦੋਂ ਡੀ ਚੈਨਾ ਦੇ ਸੂਟ ਹੁੰਦੇ ਸੀ ਮੈਨੂੰ ਨਾ ਡੀ ਚੈਨਾ ਦੀ ਬਰੀ ਢੋਈ ਸੀ ਸਾਰੇ ਪੰਜ ਸੂਟ ਹੀ ਭੇਜੇ ਸੀਗੇ ਉਹ ਸੂਟ ਨਾ ਪੁੱਤ ਮੈਂ 3 ਸਾਲ ਹੰਡਾਏ ਹੈ ਜਿਹੜਾ ਮੈਨੂੰ ਸੈੱਟ ਪਾਇਆ ਸੀ ਉਹਨਾਂ ਨੇ ਉਹ ਬਣਾ ਕੇ ਤੈਨੂੰ ਨਮਾ ਕਰਾ ਕੇ ਪਾਤਾ ਸੀ ਪਰ ਮम्मी ਮੇਰੇ ਭਰਾ ਦਾ ਵਿਆਹਗਾ ਮੇਰੇ ਚਾਚੇ ਤਾਇਦੀਆਂ ਕੁੜੀਆਂ ਸਾਰੀਆਂ ਸੀ ਇਕੱਠੀਆਂ ਹੋਵਾਂਗੀਆਂ ਮੰਮੀ ਮੈਨੂੰ ਮੇਰੇ ਭਰਾ ਤੇ ਵਿਆਹ ਵੇਲਣਾ ਰਾਣੀ ਹਰ ਬਣਵਾ ਦਿਓ ਮੇਰੇ ਚਾਚੇ ਤਾਈ ਦੀਆਂ ਕੁੜੀਆਂ ਹੋਣੀਆਂ ਸਾਰੀਆਂ ਨਹੀਂ ਮੈਂ ਮਹਿੰਗੇ ਮਹਿੰਗੇ ਛੂਟ ਲਵਾਂਗੀ ਨਹੀਂ ਤਾਂ ਮੇਰੀ ਉੱਥੇ ਬੇਜਤੀ ਹੋ ਜੂਗੀ ਵੀਰਪਾਲਾ ਮੜਾ ਆਕਲ ਨੂੰ ਹੱਥ ਮਾਰਾ ਜਿੰਨਾ ਬੀਬੀ ਕੋਲ ਸੋਨਾ ਸੀਗਾ ਉਹ ਤਾਂ ਸਾਰਾ ਤੈਨੂੰ ਪਾਤਾ ਹੁਣ ਤੈਨੂੰ ਕਿੱਥੋਂ ਰਾਣੀ ਹਾਰ ਬਣਾ ਕੇ ਦੇਈਏ 2 ਮਹੀਨੇ ਤਾਂ ਹੋਇਆ ਮੈਨੂੰ ਹਲੇ ਵਿਆਹ ਕਰਕੇwidehat ਨੂੰ ਮੈਨੂੰ ਨਹੀਂ ਪਤਾ ਜੀ ਮੈਨੂੰ ਤਾਂ ਰਾਣੀ ਹਾਰ ਬਣਵਾ ਕੇ ਦਿਓ ਜਿੱਥੋਂ ਮਰਜ਼ੀ ਬਣਵਾ ਕੇ ਦਿਓ ਨਾਲੇ ਮੇਰਾ ਮੇਕਅੱਪ ਦਾ ਸਮਾਨ ਨਾ ਸਾਰਾ ਮੁੱਕਿਆ ਪਿਆਗਾ ਸ਼ਹਿਰ ਲੈ ਕੇ ਚੱਲੋ ਨਾਲੇ ਮੈਂ ਪੰਜਾਬੀ ਜੁੱਤੀ ਲੈਉਣੀ ਹੈ ਮੈਂ ਤਾਂ ਤੈਨੂੰ ਲੈਣ ਮਸਾਂ ਗਿਆ ਖੇਤ ਪਤਾ ਕਿੰਨਾ ਕੰਮ ਹੈਗਾ ਟ ਤੂੰ ਕੋਈ ਕੰਮ ਕਰ ਲੈ ਕੋਈ ਨੀ ਦੋ ਚਾਰ ਦਿਨਾਂ ਤੱਕ ਦੇਖ ਲਾਂਗੇ ਭਗ ਜਾਗੇ 10 ਦਿਨ ਹੋ ਗਏ ਮੰਮੀ ਨੂੰ ਇਕੱਲੀ ਨੂੰ ਕੰਮ ਕਰਦੀ ਨੂੰ ਕੱਪੜੇ ਪਤਾ ਕਿੰਨੇ ਪਏ ਧੋਣ ਵਾਲੇ ਜਾਂ ਕੱਪੜੇ ਧੋੜਾ ਜਾ ਕੇ ਮੰਮੀ ਤੂੰ ਆਰਾਮ ਕਰ ਲੈ ਹੁਣ ਵੀਰਪਾਲ ਆ ਗਈ ਆਪੀ ਕੰਮ ਕਰ ਲੂਗੀ ਕੋਈ ਨਾ ਪੁੱਤ ਨਿਆਣੀ ਐ ਹੌਲੀ ਹੌਲੀ ਸਮਝਾ ਦਾਂਗੇ ਇਹਨੂੰ ਆਪਾਂ ਸਮਝ ਜੂਗੀ ਤੂੰ ਰੁੱਖਾ ਜਾ ਨਾ ਬੋਲ ਉਹਨੂੰ ਮੈਨੂੰ ਬਤਾ ਮਮੀ ਆਪਣੀ ਕਬੀਲਦਾਰੀ ਦਾ ਉਹ ਤਾਂ ਰਾਣੀ ਹਾਰ ਦੀਆਂ ਮੰਗਾਂ ਕਰੀ ਜਾਂਦੀ ਐ ਤੂੰ ਦੇਖ ਲੈ ਸਮਝਾ ਕੇ ਜੇ ਸਮਝ ਜੂਗੀ ਕੋਈ ਨਾ ਪੁੱਤ ਮੈਂ ਆਪੇ ਸਮਝਾ ਦੂੰ ਉਹਨੂੰ ਹੌਲੀ ਹੌਲੀ ਬਸ ਤੂੰ ਨਾ ਬੋਲੀ ਹੁਣ ਜੇ ਕੁਛ ਮੰਗੋ ਤਾਂ ਨਾ ਛੱਟ ਜਵਾਬ ਦੇ ਦਿੰਦੇ ਨੇ ਨੌਕਰਾਨੀਆਂ ਵਾਂਗੂ ਇਹਨਾਂ ਦੇ ਘਰੇ ਕੰਮ ਕਰੀ ਚੱਲੋ ਰਾਣੀ ਹਾਰ ਤਾਂ ਨਾ ਮੈਂ ਮਰਵਾ ਕੇ ਛੱਡੂ ਕੁਛ ਮਰਜ਼ੀ ਹੋ ਜੇ ਭਾਈ ਮੈਨੂੰ ਨਾ ਪੈਸੇ ਚਾਹੀਦੇ ਸੀਗੇ ਮੈਂ ਕਾਲਜ ਦੀ ਫੀਸ ਜੀ ਭਰਨੀ ਸੀਗੀ ਤੂੰ ਐਂ ਕਰ ਮੰਮੀ ਤੋਂ ਲੈ ਜਾ ਮੈਂ ਕੱਲ ਲੈ ਆ ਕੇ ਫੜਾਏ ਸੀ ਉਹਨੂੰ ਚੱਲ ਭਾਈ ਮੈਂ ਲੈ ਲੈਣਾ ਮੰਮੀ ਤੋਂ ਫਿਰ ਮੰਮੀ ਹਾਂ ਪੈਸੇ ਦੇ ਦਿੰਦੇ ਜਿਹੜੇ ਬਾਈ ਨੇ ਇੱਥੇ ਸੀ ਮੈਂ ਕਾਲਜ ਦੀ ਫੀਸ ਜੀ ਭਰਨੀ ਆ ਅੱਜ ਹੀ ਭਰਨੀ ਪੁੱਤਾਂ ਹਾਂ ਅੱਜ ਹੀ ਜਾਣਾ ਸੀਗਾ ਅੱਛਾ ਕੋਈ ਨਾ ਲਿਆਗਾ ਨਹੀਂ ਫਿਰ ਹਾਂ ਲੈ ਲਊਗਾ ਤਬ ਤੁਹਾਡੇ ਦੇਖ ਲੈ ਵੀ ਪੂਰੇ ਨੇ 45 ਲੋਮ ਵੀ ਹਾਂ ਮਿਲਦਾ ਇੰਨੇ ਹੋਣਗੇ ਪੈਸੀ ਤਾਂ ਬਥੇਰੇ ਨੇ ਬੁੜੀ ਕੋ ਗੱਲ ਕਰਨਾ ਕੰਜੂਸ ਵਾਲੀ ਐ ਮੈਂ ਵੀ ਨਾ ਤੇ ਜੇ ਰਾਣੀ ਹਰਮ ਨਾ ਬਣਵਾਇਆ ਨਾ ਮੈਨੂੰ ਵੀਰਪਾਲ ਕੌਣ ਕਹ ਚਲ ਠੀਕ ਆ ਮੈਂ ਫਿਰ ਮੈਂ ਤਿਆਰ ਹੋ ਜਾਣਾ ਗੁਰੀ ਆ ਬਾਬੀ ਕਾਜ ਤੂੰ ਆਉਂਦਾ ਹੋਇਆ ਨਾ ਖਾਣ ਨੂੰ ਲਿਆਈ ਕੁਛ ਪਰ ਬਾਬੀ ਲੈ ਆ ਦੀ ਪੁੱਤ ਵੀਰਪਾਲ ਕੀ ਲੈ ਕੇ ਦੇਣ ਦੱਸ ਦੇ ਪੁੱਤ ਤੂੰ ਗੁਰੀ 버거 ਲੈ ਆਈ ਮੈਂ 버거 ਖਾਣਾ ਚੱਲ ਠੀਕ ਹੈ ਬੱਬੀ ਕੋਈ ਨਹੀਂ ਮਿਲਿਆ ਦੂਗਾ ਹਲੋ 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 ਅਸੀ ਕੱਲ ਬਰੇ ਅਸੀ ਕੱਲ ਬਣੇ ਹੋ ਠੀਕ ਹੋ ਸਾਰੇ ਹਾਂ ਠੀਕ ਹੈ ਭਣੇ ਵਧੀਆ ਤੁਸੀਂ ਦੱਸੋ अच्छा और की करी जांदी थी कुछ नहीं ਬਣਾ ਬਸ ਆਹੀ ਪਸੂਆਂ ਦਾ ਕੰਮ ਜਾ ਕਰੀ ਜਾਂਦਾ ਸੀ اچھا ਮੈਂ ਤਾਂ ਨਾ ਇਹ ਫੋਨ ਕੀਤਾ ਸੀਗਾ ਮੈਂ ਨਾ ਇਹਨੂੰ ਬਾਹਰ ਭੇਜਦੀ ਸੀ ਆਪਣੇ ਤੇਰੇ ਭਾਂਜੇ ਨੂੰ اچھا ਭਣੇ ਹਾਂ ਤੇ ਉਹ ਨਾ ਬਾਕੀ ਤਾਂ ਪੈਸਿਆਂ ਦਾ ਅਰੇਂਜਮੈਂਟ ਹੋ ਗਿਆ ਸੀਗਾ ਤੇ 2 ਲੱਖ ਰੁਪਈਆ ਥੁਰਦਾ ਹੈਗਾ ਕੋਈ ਨਹੀਂ ਭਣੇ ਮੈਂ ਨਾ ਮੰਮੀ ਨਾਲ ਸਲਾਹ ਕਰਕੇ ਦੱਸ ਦੂੰ ਆ ਤੁਹਾਨੂੰ ਫੇਰ ओके ए मेनू ਕਹਿੰਦੇ ਚਲ ਅਵਤਾਰ ਨੂੰ ਪੁੱਛ ਲਾ ਵੀ ਆਪਾਂ ਮੋੜ ਦਾਂਗੇ ਵੀ ਹਾਂ ਕੋਈ ਕੋਈ ਨਹੀਂ ਬਣੇ ਮਮਮੀ ਨਾਲ ਕਰੂੰਗਾ ਸਲਾਹ ਉਹ ਤੁਹਾਨੂੰ ਪਤੀ ਹੈ ਨਾ ਆਪਾਂ ਵਿਆਹ ਉਹ ਕਰਕੇ ਹਟਿਆ ਦਾ 2 ਕੁ ਮਹੀਨੇ ਹੋਇਆ ਅੱਛਾ ਹਾਂ ਬਾਕੀ ਮਾਂ ਮਮੀ ਨਾਲ ਸਲਾਹ ਕਰਕੇ ਤੁਹਾਨੂੰ ਫੋਨ ਕਰ ਦੂੰਗਾ ਫਿਰ ਹਾਂ ਠੀਕ ਹੈ ਮੈਨੂੰ ਫਿਰ ਜਲਦੀ ਦੱਸ ਦਿਓ ਚੰਗਾ ਬਣ ਦੱਸ ਦੇਣ ਠੀਕ ਹੈ ਬਈ ਸਤਿਕਾਰ ਸਤਿਕਾਰ ਉਤ ਕੀ ਗੱਲ ਹੋ ਗਈ ਕੀ ਸੋਚੀ ਜਾਣਾਗਾ ਕੁਛ ਨਹੀਂ ਮੰਮੀ ਅਮਨ ਭੈਣ ਦਾ ਫੋਨ ਆਇਆ ਸੀਗਾ ਉਹ ਕਹਿੰਦੀ ਵੀ ਤੇਰੇ ਭਾਣ ਜੀ ਨੂੰ ਬਾਹਰ ਭੇਜਣਾ ਹੈਗਾ ਵੀ ਗੋਗੀ ਕਹਿੰਦਾ 2 ਲੱਖ ਰੁਪਏ ਉਤਾਰ ਤੋਂ ਮੰਗ ਰਿਹਾ ਪੁੱਤ ਹਜੇ ਤਾਂ ਆਪਣੇ ਵਿਆਹ ਦਾ ਦੇਣਾ ਲੈਣਾ ਠੀਕ ਆਇਆ ਹੈਗਾ ਆਪਾਂ ਉਹਨੂੰ 2 ਲੱਖ ਕਿੱਥੋਂ ਦੇਵਾਂਗੇ ਮੈਂ ਤਾਂ ਮੰਮੀ ਕਿਹਾ ਸੀ ਅਮਨ ਨੂੰ ਵੀ ਇਹਦਾ ਵਿਆਹ ਉਹ ਕਰਕੇ ਹਟਿਆਗੇ ਮੈਂ ਮੰਮੀ ਨਾਲ ਸਲਾਹ ਕਰਕੇ ਦੱਸਣਾ ਫਿਰ ਮੈਨੂੰ ਐ ਵੀ ਹੈਗਾ ਜੇ ਆਪਾਂ ਉਹਨੂੰ ਜਵਾਬ ਦਿੱਤਾ ਗੋਗੀ ਹੋਰ ਵੀ ਪੁੱਠੇ ਸੁਭਾਅ ਦਾ ਹੈਗਾ ਕਿਤੇ ਰੁਸ ਕੀ ਨਾ ਵਹਿ ਜੇ ਇਹਦਾ ਹੱਲ ਆਪਾਂ ਨੂੰ ਕਰਨਾ ਪਊ ਪੁੱਤ ਗੱਲ ਤੇਰੀ ਵੀ ਸਹੀ ਹੈਗੀ ਇਹ ਤੇ ਆਪਣੀ ਕੁੜੀ ਨੂੰ ਨਾ ਕੁਝ ਬੋਲਣ ਉਹ ਹੈ ਐ ਵੀ ਮੈਂ ਸੋਚੀ ਜਾਨੀ ਆ ਕੋਈ ਨਾ ਮੈਂ ਨਾ ਆਰਤੀ ਨਾ ਕਰਦਾ ਗੱਲਾਂ ਆਰਤੀ ਤਾਂ ਕਰਦਾ ਹਾਂ ਇਹ ਹਾਲਤ ਆਪੇ ਨੂੰ ਕਰਨੀ ਪਊਗਾ ਨਾ ਹੁਣ ਆਪਾਂ ਕੁੜੀ ਨੂੰ ਜਵਾਬ ਵੀ ਨਹੀਂ ਦੇ ਸਕਦੇ ਚੱਲ ਪੁੱਛ ਲੈ ਪੁੱਤ ਜੇ ਕੋਈ ਕੰਮ ਬਣਦਾ ਹੈ ਚੱਲ ਕੋਈ ਨਾ ਮम्मी ਮੈਂ ਦੇਰਾਂ ਜਾਣਾ ਬੀਰਪਾਲਾ ਪੁੱਤ ਰੋਟੀ ਪਕਾ ਲੈ ਛਾੜੂ ਕੱਢ ਕੇ ਮੇਰੇ ਤਾਂ ਐ ਲੱਗ ਜੇ ਬੀਪੀ ਜਗਾਟੇ ਪਿਆ ਹੁੰਦਾਗਾ ਕੋਈ ਨਾ ਮੰਮੀ ਪਕਾ ਦਾਨੀ ਆ ਰੋਟੀ ਤਾਂ ਤੇ ਅਵਤਾਰ ਕਿੱਧਰ ਗਿਆ ਮਮੀ ਪੁੱਛ ਨਾ ਪੁੱਤ ਅਵਤਾਰ ਵਿਚਾਰਾ ਇਕੱਲਾ ਕਿੱਧਰ ਕਿੱਧਰ ਹੋਵੇ ਨਾ ਤਾਂ ਗੁਰੀ ਦੀ ਪੜ੍ਹਾਈ ਦਾ ਖਰਚਾ ਹੋ ਗਿਆ ਨਾਲੇ ਵਿਆਹ ਦਾ ਖਰਚਾ ਹੋ ਗਿਆ ਉਤੋਂ ਆ ਕੁੜੀ ਨੇ ਫੋਨ ਕਰਤਾ ਆਖੇ ਮੈਨੂੰ 2 ਲੱਖ ਚਾਹੀਦੇ ਹੈਗਾ ਪਤਾ ਨਹੀਂ ਪੁੱਤ ਕਿੱਥੋਂ ਪ੍ਰਬੰਧ ਕਰੂਗਾ ਪੈਸਾ ਦਾ ਉਹ ਕੋਈ ਨਾ ਮਮੀ ਆਪਣੀ ਘਰ ਦੀ ਕੁੜੀ ਹੈਗੀ ਬਥੇਰੀ ਜ਼ਮੀਨ ਹੈ ਦੇ ਦਾਂਗੇ ਆਪਾਂ 2 ਲੱਖ ਰੁਪਈਆ ਜ਼ਮੀਨਾਂ ਦੇ ਪੁੱਤ ਕੀ ਵਾਚਦਾ ਹੈ ਖਾਣ ਜੋ ਗ੍ਰਿਧਾਣੇ ਮਸਾਉਂਦੇ ਨੇਗੇ ਨਾਲੇ ਪੁਤਾ ਆਰਤੀ ਦੇ ਦੇਣੇ ਪੈਣਗੇ ਲੈ ਲੈ ਵਰਤੀ ਜਾਂਨੇ ਆ ਚਲ ਮਮੀ ਮੈਂ ਰੋਟੀ ਬਣਾਉਣੀ ਆ ਤੁਸੀਂ ਆ ਕੇ ਗਰਮ ਗਰਮ ਖਾ ਲਓ ਚੰਗਾ ਏ ਮਾਤਾ ਰਾਣੀ ਹੀ ਬੈਗੀ ਰੂ ਸੱਚੀ ਪਾਸ਼ਾ ਕਿਰਪਾ ਕਰੀਂ ਰਾਮ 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 ਹੀ ਬੇਰੂ ਰਾਮ ਰਾਮ ਸਿੱਕਾਲ ਵਾਲਾ ਜੀ ਸਤਿ ਸ਼੍ਰੀ ਅਕਾਲ ਭਾਈ ਸੱਸੀ ਆ ਜਾਓ ਉੱਤਾਰ ਬਹਿ ਜਾ ਕੁਰਸੀ ਲੈ ਲਓ ਬਹਿ ਜਾ ਨਰ ਵਾਲਾ ਜੀ ਹਾਂ ਆ ਭਾਈ ਦਿੱਥੋ ਫਿਰ ਕਿਵੇਂ ਆਣ ਹੋਇਆ ਬਾਜੀ ਸਾਨੂੰ ਤਾਂ ਪੈਸੇ ਦੇਲੇ ਦੀ ਲੋੜ ਹੁੰਦੀ ਆ ਉਹਦੇ ਹੀ ਲਾਲਾ ਜੀ ਦਿੰਦੇ ਨੇ 2 ਲੱਖ ਰੁਪਇਆ ਚਾਹੀਦਾ ਜੀ 2 ਲੱਖ ਭਾਈ ਇਕੱਠੇ ਹੀ ਹਾਂਜੀ ਦੇਖ ਲੈ ਭਾਈ ਕਿਵੇਂ ਮੋੜੇਗਾ ਕੋਈ ਨਹੀਂ ਲਾਲਾ ਜੀ ਮੂਰੇ ਫਾਸਲਾ ਹੁੰਦੀ ਹੈਗੀ ਉਹਦੇ ਚੋਂ ਦੇਉ ਮੋੜ ਹੁਣ ਤਾ ਤੂੰ ਪੜਾ ਵਿਆਹ ਕਰਕੇ ਹਟਿਆਗਾ 3 ਲੱਖ ਉਹਦੋਂ ਲੈਗਾ 4 ਲੱਖ ਸੋਡਾ ਪਹਿਲਾਂ ਦਾ ਖੜਾਈ ਭਾਈ ਵਿਆਜ ਲਾਲਾ ਬਾਕੀ 7 ਲੱਖ ਰੁਪਇਆ ਦੇਹ ਲੈ ਕਿਵੇਂ ਮੋੜੇਗਾ ਉਹ ਲਾਲਾ ਜੀ ਇਸ ਤਰ੍ਹਾਂ ਨੂੰ ਚਾਹੁੰਦੇ ਸੀ ਉਹਨਾਂ ਨੇ ਮੁੰਡਾ ਬਾਹਰ ਭੇਜਣਾ ਹੈਗਾ ਦੇਖ ਲਓ ਭਈ ਅਵਤਾਰ ਕਿਵੇਂ ਮਰਜ਼ੀ ਕਰ ਲੋ ਐਤ ਕੀ ਆਲੀ ਫਸਲ ਤਾਂ ਮੇਰੇ ਕੋਲ ਹੀ ਹੈ ਜੀ ਫਿਰ ਤੁਹਾਡੀ ਤੇਖ ਲੈ ਭਾਈ ਅਸੀਂ ਆ ਦੇ ਦਿੰਨੇ ਆਂਗੇ ਰਿਸ਼ਤੇਦਾਰਾਂ ਨੂੰ ਫਿਰ ਤੂੰ ਬਾਹਰ ਤੋਰੇਂਗਾ ਅੱਛਾ ਆਪ ਦੇ ਕਿਥੋਂ ਮੋੜੇਂਗਾ ਫਿਰ ਭਾਈ ਹੁਣ ਤਾਂ ਰਿਸ਼ਤੇਦਾਰਾਂ ਨੂੰ ਬਾਹਰ ਤੋਰ ਦੇਂਗਾ ਆਪਾਂ ਤਾਂ ਦੇ ਦਾਂਗੇ ਪੈਸੇ ਆ 2 ਲੱਖ ਬੰਨਹੀਂ ਪਿਆ ਵਾਸ਼ੀ ਬੰਨਦੇ ਵਹੀ ਤੇ ਵੀ ਚਾੜ ਨਹੀਂ ਦਊਗਾ ਲੈ ਭਾਈ हां ओहि दो लाख ਲੈ ਇਹਦਾ ਲੜਾਈ ਦੇਖ ਲੈ ਗਿਣਨੇ ਗਿੜ ਲੈ ਨਾ ਹੀ ਨਾ ਵਿਸ਼ਵਾਸ ਹੀ ਤੁਹਾਡੇ ਪਰਚੀ ਤਾਂ ਨਹੀਂ ਲੈ ਕੇ ਜਾਣੀ ਫੇਰ ਰਹੀ ਜੀ ਨਾ ਹੀ ਕੋਈ ਬਸ ਠੀਕ ਹੈ ਚੰਗਾ ਲੜਾਈ ਠੀਕ ਆ ਭਾਈ ਕੂ ਆ ਤਾ 5 12 ਕਹ ਰਹੀ ਮਮੀ ਅਰੇ ਅਰੇ ਪੁੱਤ ਲੈ ਆਏ ਪੈਸੇ ਹਾਂ ਮਮੀ ਲੈ ਆਇਆ ਨਾ ਯਾਰਤੀ ਮਮੀ ਆਏ ਕਹਿੰਦਾ ਸੀਗਾ ਹਾਂ ਕਹਿੰਦਾ ਭਈ ਪਹਿਲੇ ਤੁਸੀਂ ਤਾਂ ਬਾਹਲੇ ਪੈਸੇ ਦੇਣਿਆ ਹੋਰ ਪੈਸੇ ਨਾ ਆਇਓ ਤਨੇ ਹੱਸ ਕੇ ਕਹਿੰਦਾ ਸੀਗਾ ਕਹਿੰਦਾ ਛੋੜੀ ਤਾਂ ਸਾਰੀ ਫਸਲ ਹੈ ਕਿ ਮੇਰੇ ਕੁੜੀ ਆਉਗੀ ਤੇਰੇ ਕੰਨੀ ਪੁੱਤ ਮੇਰਾ ਤਾਂ ਦੇਖ ਕੇ ਢੱਡ ਮੱਚਦਾ ਹੈ ਚਾਰ ਜਾਣੇ ਖਾਣ ਵਾਲਿਆਂ ਤੂੰ ਇਕੱਲਾ ਕਮਾਉਣ ਵਾਲਾ ਹੈਗਾ ਮਮੀ ਤੁਸੀਂ ਟੈਨਸ਼ਨ ਨਾ ਲਓ ਇੱਕ ਦੋ ਫਸਲਾਂ ਚ ਨਾ ਆਪਾਂ ਸਾਰਾ ਕਰਜ਼ਾ ਲਾ ਦੇਾਂਗੇ ਆ ਤੁਸੀਂ ਪੈਸੇ ਸੰਭਲੋ ਮੈਨੂੰ ਭੁੱਖ ਲੱਗੀ ਹੈ ਵੀਰਪਾਲ ਕਿੱਥੇ ਰੋਟੀ ਖਾਣੀ ਸੀ ਆਜ ਤਾਂ ਪੁੱਤ ਰੋਟੀ ਖਾ ਲਈ ਤੂੰ ਖਾ ਲੈ ਜਾ ਕੇ ਸ਼ੰਗਾਂ ਹੈ ਮੈਂ ਕਿਹੜਾ ਨਿਆਣੀ ਆ ਵੀ ਮੈਨੂੰ ਪਤਾ ਨਹੀਂ ਮੇਰਾ ਮਨ ਸਮਝਾਉਂਦਾ ਹੈ ਕਹਿੰਕੇ ਇਹ ਔਖਾ ਤਾਂ ਹੈਗਾ ਹੀ ਐ ਬਿਰਪਾ ਰੋਟੀ ਲੈ ਆਉਣੀ ਆ ਰੋਟੀ ਤਾਂ ਲੈ ਜਾਣੀ ਹੈ ਜੀ ਤੇ ਪੈਸਿਆਂ ਦਾ ਇੰਤਜ਼ਾਮ ਹੋ ਗਿਆ ਹਾਂ ਉਹ ਤਾਂ ਹੋ ਗਿਆ ਤੇ ਮੈਂ ਖੇ ਜਾਣਾ ਮੈਨੂੰ ਹੋਰ ਕੰਮ ਵਾਲੇ ਨੇ ਛੇਤੀ ਘਰ ਤੂੰ ਰੋਟੀ ਲੈ ਕੇ ਆ ਦੇ ਦੇ ਜੀ ਦੇਖ ਕਿੰਨੇ ਸੋਹਣੇ ਸੋਹਣੇ ਰਾਣੀ ਹਾਰ ਨੇ ਆ ਤਾਂ ਪਾਲੀ ਸੋਹਣਾ ਹੈਗਾ ਇਹ ਤਾਂ ਕੰਨਾਂ ਵਾਲੇ ਵੀ ਵਾਵਾ ਵੱਡੇ ਵੱਡੇ ਨੇ ਹਨਾ ਡਬਲ ਡਬਲ ਜੇ ਹੈਗੇ ਆਹ ਡਿਜ਼ਾਈਨ ਸੋਹਣਾ ਹੈ ਹਨਾ ਲੈ ਕਿੰਨਾ ਪਾਰੀ ਹੈਗਾ ਤੇ ਕਾਂਟੇ ਵੀ ਵੱਡੇ ਵੱਡੇ ਨੇ ਸਾਰਾ ਵਧੀਆ ਗਲਚਾ ਪਰ ਜੀ ਸੋਹਣਾ ਲੱਗੂਗਾ ਆਹੀ ਬਣਵਾਉਂ ਮੈਂ ਤਾਂ ਇਹ ਤਾਂ ਮਹਿੰਗਾ ਵੀ ਬਾਲਾ ਲੱਗਦਾ ਘੱਟੋ ਘੱਟ 10 ਤੋਲਿਆਂ ਦਾ ਹੋਊਗਾ ਚਲੋ ਇਹੀ ਬਣਵਾਉਂਗੀ ਪੈਸੇ ਤਾਂ ਇਹਨਾਂ ਕੋਲੇ ਹੈਗੇ ਨੇ ਆਪੀ ਉਹ ਕਰਨਗੇ ਲਾਉਣ ਕੀ ਕਰੀ ਜਾਨੀ ਵੀਰ ਬਾਲਾ ਲੱਗਦਾ ਮੈਨੂੰ ਚਾਹ ਬਣਾ ਕੇ ਲਿਆ ਯਾਰ ਹਾਂਜੀ ਚਾਹ ਤਾਂ ਮੈਂ ਤੁਹਾਨੂੰ ਬਣਾ ਦੇਣੀ ਹੈਗੀ ਆ ਦੇਖੋ ਰਾਣੀ ਹਾਰ ਕਿੰਨਾ ਸੋਹਣਾ ਮੈਨੂੰ ਇਹ ਯਾਰ ਰਾਣੀ ਹਾਰ ਬਣਵਾ ਦਿਓ ਕਿੰਨਾ ਸੋਹਣਾ ਲੱਗਦਾ ਹੈਗਾ ਗੱਲ ਪੜਜੂਗਾ ਮੇਰਾ ਇਹ ਯਾਰ ਰਾਣੀ ਹਾਰ ਬਣਵਾ ਦਿਓ ਜੀ ਮੈਨੂੰ ਬੜੀ ਸੋਹਣਾ ਲੱਗਦਾ ਕੀ ਗੱਲ ਹੈ ਜੀ ਤੁਸੀਂ ਇਧਰ ਮੂੰਹ ਕੀਤੇਗਾ ਮੇਰੀ ਗੱਲ ਹੀ ਨਹੀਂ ਸੁਣਦੇ ਤੇਰਾ ਰਾਣੀ ਹਾਰ ਤਾਂ ਮੈਨੂੰ ਇਹ ਲੱਗਦਾ ਮੇਰਾ ਕਿੱਲਾ ਜ਼ਮੀਨਦਾਰ ਜਾਊਗਾ ਤੂੰ ਤਾਂ ਨੰਗ ਕਰਕੇ ਹਟੇਂਗੀ ਤੁਸੀਂ ਮਜ਼ਾਕ ਨਾ ਕਰੋ ਜੀ ਮੈਨੂੰ ਦੀਦੀ ਨੂੰ ਵੀ ਤੁਸੀਂ ਉਹਨਾਂ ਆਰਟੀ ਤੇ 2 ਲੱਖ ਰੁਪਈਆ ਲੈ ਕੇ ਦਿੱਤੇ ਹੀ ਮੇਰੇ ਵਾਰੀ ਇੰਨੀ ਕੰਜੂਸੀ ਕਿਉਂ ਕਰਦੇ ਹੋ ਹਮ ਨੂੰ ਪੈਸੇ ਨਾ ਕੋਈ ਚਾਹ ਨਾਲ ਨਹੀਂ ਦਿੱਤੇ ਉਹ ਤਾਂ ਮਜਬੂਰੀ ਸੀ ਪੈਸੇ ਦੇਣੇ ਮੈਂ ਤਾਂ ਵਿਆਹ ਜਾਣਾ ਆਪਣੇ ਭਰਾ ਦੇ ਇੱਕੋ ਇੱਕ ਭਰਾ ਮੇਰਾ ਮੈਂ ਤਾਂ ਰਾਣੀ ਹਰ ਪਾਕ ਹੀ ਜਾਉ ਬਸ ਮਨ ਤਾਂ ਕਿਵੇਂ ਮਰਜੀ ਰਾਣੀ ਹਰ ਬਣਾ ਕੇ ਦਿਓ ਮੈਥੋਂ ਹੋਰ ਨਾ ਸੁਣਨੀ ਕੁਸ ਚਾਹ ਬਣਾ ਲੈ ਆ ਕੇ ਮੈਨੂੰ ਲੱਗਦਾ ਤਾਂ ਰਾਣੀ ਹਰ ਪਾਕ ਹੀ ਚਾਹ ਬਣਾਵੇਗੀ ਮੈਥੋਂ ਨਹੀਂ ਬਣਦੀ ਚਾਹ ਮੈਂ ਕਿਹੜਾ ਇਸ ਘਰ ਦੀ ਨੌਕਰਾਨੀ ਲੱਗੀ ਹੋਈਾਂਗੀ ਜਦੋਂ ਮੈਂ ਕੁਸ ਮੰਗਦੀ ਮੇਰੇ ਵਾਸਤੇ ਹੈ ਨਹੀਂਗਾ ਤੇ ਹੋਰਾਂ ਵਾਸਤੇ ਕਿਧਰੋਂ ਆ ਜਾਂਦੇ ਸੋਡੇ ਕੋਲ ਨਹੀਂ ਚਾਹ ਮਨ ਨੂੰ ਨੀ ਨਾ ਬਣਾਇਆ ਕਿਉਂ ਐਵੇਂ ਵੀ ਸਿਰੇ ਸਿਰ ਚੜੀ ਜਾਨੀ ਹੈਗੀ ਮੰਮੀ ਚਾਹ ਬਣਾ ਦੇ ਕਿਉਂ ਪੁੱਤ ਵੀਰਪਾ ਨਹੀਂ ਹੁਣਉਂਦੀ ਉਹ ਕਹਿੰਦੀ ਮੈਂ ਇੱਥੋਂ ਨਹੀਂ ਬਣਦੀ ਉਹਨੇ ਤਾਂ ਜਵਾਬ ਦਿੱਤਾ ਕੀ ਹੋ ਗਿਆ ਪੁੱਤ ਲੜ ਲੜ ਕੇ ਦੁਖੀ ਕੀਤਾ ਪਿਆ ਮਮੀ ਉਹ ਤਾਂ ਕਹਿੰਦੀ ਮੈਨੂੰ ਰਾਣੀ ਹਾਰ ਬਣਾ ਕੇ ਦੇ ਹੁਣ ਮੈਂ ਕਿਤੋਂ ਢਾਕਾ ਮਾਰ ਲਿਆ ਮਾ ਕੋਈ ਨਾ ਪੁੱਤ ਮੈਂ ਬਣਾ ਲਿਉਣੀ ਆ ਚਾ ਤੂੰ ਨਾ ਬਸ ਬੋਲੀ ਮੈਂ ਆਪੇ ਸਮਝਾ ਦੂੰ ਮੰਮੀ ਤੂੰ ਸਮਝਾ ਦੇ ਉਹਨੂੰ ਨਾ ਬਾਹਰ ਜਾ ਕੇ ਪੀਣਾ ਚਾ ਮੈਂ ਇੱਥੇ ਇਥੇ ਹੋਰ ਨਾ ਕੁਝ ਬੋਲਿਆ ਜਾਵੇ ਚੱਲ ਕੋਈ ਨਹੀਂ ਮੈਂ ਨਾਲ ਚਾਹ ਦੇ ਆਉਣੀ ਨਾਲ ਕਹਿ ਕੇ ਦੇਖਦੀ ਹਾਂ ਲਵੀਰ ਪਲ ਚਾਹ ਪੀ ਲੈ ਮੈਂ ਨਹੀਂ ਪੀਣੀ ਮੰਮੀ ਮੇਰੇ ਅੰਜੀ ਕਰਦਾ ਚਾਹ ਪੀਨ ਪੁੱਤ ਕੀ ਗੱਲ ਹੋ ਗਈ ਚਾਹ ਘਾਤ ਨਹੀਂ ਪਿੰਦੀ ਮੰਮੀ ਸੋਡੇ ਕੋਲ ਸਾਰੇ ਕੰਮਾਂ ਵਾਸਤੇ ਪੈਸੇ ਨੇ ਗੁਰੀ ਦੀ ਫੀਸ ਵਾਸਤੇ ਦੀਦੀ ਨੂੰ ਦੇਣ ਵਾਸਤੇ ਜੇ ਮੈਂ ਮੰਗਦੀ ਆ ਤਾਂ ਮੇਰੇ ਵਾਸਤੇ ਨਹੀਂ ਹੈਗੇ ਤੂੰ ਸਿਆਣੀ ਬਣ ਪੁੱਤ ਉਤਾਰ ਕੇ ਨਹੀਂ ਦੇਖ ਉਹ ਕੱਲਾ ਜਾਣਾ ਕਮਾਉਣ ਆਲਾ ਹੈਗਾ ਆਪਾਂ ਸਾਰੇ ਜਾਣੇ ਖਾਣ ਆਲੇ ਆ ਸਾਰਾ ਦਿਨ ਮਿੱਟੀ ਨਾਲ ਮਿੱਟੀ ਮੁੰਡਾ ਫਿਰਦਾ ਰ। ਤਾਂ ਘਰ ਤੁਰਦਾ ਪੁੱਤ ਆਪਣਾ। ਪਰ ਮੇਰੇ ਪਰਾਦਾ ਬਿਆਹ ਮੰਮੀ ਮੈਂ ਤਾਂ ਰਾਣੀ ਹਾਰ ਹੀ ਪਾ ਕੇ ਜਾਊਂਗੀ। ਮੇਰੇ ਚਾਚੇ ਤਾਇਿਆਂ ਦੀਆਂ ਕੁੜੀਆਂ ਨੇ ਸਾਰਿਆਂ ਦੇ ਰਾਣੀ ਹਾਰ ਪਾਏ ਹੋਣਗੇ। ਪਰ ਮੇਰੇ ਨਹੀਂ ਹੋਣਾ। ਮੈਨੂੰ ਨਹੀਂ ਪਤਾ ਮੈਂ ਤਾਂ ਕਿਤੋਂ ਮਰਜੀ ਬਣਵਾ ਕੇ ਦਿਓ। ਪੁੱਤ ਕਿਸੇ ਦਾ ਪੱਕਾ ਦੇਖ ਕੇ ਕੱਚਾ ਨਹੀਂ ਡਾਹੀਦਾ ਹੁੰਦਾ। ਮੰਮੀ ਮੈਂ ਸੁਣ ਇੱਕ ਵਾਰੀ ਕਹਿ ਤਾਂ ਮੈਨੂੰ ਰਾਣੀ ਹਾਰ ਚਾਹੀਦਾ। ਬਸ ਚਾਹੀਦੀ ਐ ਤੇ ਮੈਨੂੰ ਬਾਹਰ ਮੱਤਾਂ ਜੀ ਨਾ ਦੇ। ਸਿਆਣੀ ਬਣ ਜਾ ਪੁੱਤ ਸਿਆਣੀ ਬਣ ਜਾ। ਕੀ ਹੋਗਾ ਮੈਂ ਕੀ ਸੋਚੀ ਐ ਨਾ ਐਂ ਕੋ ਬੈਠੋਂਗੇ। ਉਸ ਨੇ ਹੀ ਬੁੱਤ ਮੀਰਪਾਲ ਕਿੱਥੇ ਹੈਗੀ ਉਹ ਤਾਂ ਬੁਤੰਦਰੀ ਪਈ ਐ ਉੱਠੀ ਵੀ ਨਹੀਂ ਹੈਗੀ ਸਾਰਾ ਕੰਮ ਮੈਂ ਕਰਕੇ ਹਟਿਆ ਪਹਿਲਾਂ ਤਾਂ ਮੈਂ ਰੋਟੀ ਪਕਾਈ ਫਿਰ ਮੈਂ ਝਾੜੂ ਕੱਢਿਆ ਫਿਰ ਮੈਂ ਸਾਰੇ ਕੱਪੜੇ ਧੋਕੇ ਹੁਣ ਬੈਲੀ ਹੋਈਆਂ ਮੜੀ ਜੀ ਤੇ ਬਸ ਐ ਇਥੇ ਕਰ ਲੱਗਿਆ ਪਿਆ ਉਹ ਨਹੀਂ ਮੰਨਦੀ ਹੈਗੀ ਉਹ ਤਾਂ ਜਿੱਦ ਰਾਣੀ ਹਾਰ ਦੀ ਫੜ ਰੱਖੀ ਹੋਈ ਐ ਤਾਂ ਤਾਂ ਰਾਣੀ ਹਾਰ ਕਰਾ ਕੇ ਦਿਓ ਮੰਮੀ ਆਏ ਨਹੀਂ ਲੋਟੋਂਦੀ ਉਹਨੂੰ ਮੈਂ ਤਾਂ ਨਾਰਾ ਨਹੀਂ ਹਰ ਨਾ ਪੁੱਤ ਤੈਨੂੰ ਕੁਝ ਕਹਿਣਾ ਹੈਗਾ ਜਲੂਸ ਨਹੀਂ ਕੱਢਣਾ ਆਪਾਂ ਆਪੇ ਉੱਥੇ ਖੜੂਗੀ ਆਪੇ ਕਰ ਲੂਗੀ ਕੰਮ ਉੱਠ ਕੇ ਜਾ ਤੂੰ ਨਾ ਅਨੂ ਲੈ ਵਗ ਜਾਂ ਅੰਦਰ ਮੰਮੀ ਤੂੰ ਮੈਨੂੰ ਕਹੀ ਜਾਨੀ ਰਹਿਣੀ ਆ ਚੁੱਪ ਕਰ ਜਾ ਚੁੱਪ ਕਰ ਜਾ ਮੈਂ ਤੇਰੇ ਕਹਿੰਦੇ ਐਤ ਕੀ ਵੀ ਚੁੱਪ ਕਰ ਜਾ ਇਹ ਬਾਲਾ ਚੀਜ਼ ਨਾ ਮੈਥੋਂ ਬਰਦਾਸ਼ਤ ਨਹੀਂ ਹੋਣੀ ਠੀਕ ਕਰੀਏ ਪੁੱਤ ਸਮਝਦੀ ਨਹੀਂ ਫੇਰ ਦੀਰ ਬਾਲਾ ਉੱਠ ਕੇ ਰੋਟੀ ਖਾ ਲੈ ਪੁੱਤ ਮੈਂ ਨਹੀਂ ਖਾਣੀ ਮੰਮੀ ਮੈਨੂੰ ਨਹੀਂ ਭੁੱਖ ਹੈਗੀ ਰੋਟੀ ਮੰਮੀ ਕਿਉਂ ਹਾੜੇ ਗੱਡੀਆਂ ਨਹੀਂ ਆ ਇਹਦਾ ਜਿੰਨੇ ਹਾੜੇ ਗੱਡੀਆਂ ਹੋਣੇ ਜਾਂਬਲੀਆਂ ਜਾਂਦੀਆਂ ਮੈਨੂੰ ਲਿਆ ਦੇ ਮੈਨੂੰ ਭੁੱਖ ਲੱਗੀ ਪਈ ਆ ਜੱ ਲੈ ਆ ਦੇ ਰੋਟੀ ਕਰੀਏ ਪੁੱਤੋ ਸਰੂਫਟੀ ਨਹੀਂ ਖਾਂਦੀ ਹੈਗੀ ਭੁੱਖੀ ਤੇ ਹੈ ਹੀ ਕੱਲ ਦੀ ਪਈ ਹੈਗੀ ਜਿੱਦ ਕਰੀ ਬੈਠੀ ਹੈ ਲੈ ਕੀ ਹੋ ਗਿਆ ਅੰਮੀ ਬਾਬੀ ਨੂੰ ਕੁਛ ਨਹੀਂ ਪੁੱਤਾਂ ਖਾਂਦੀ ਨਹੀਂ ਪੀਂਦੀ ਨਹੀਂ ਕੁਛ ਜਿੱਦ ਕਰੀ ਬੈਠੀ ਹੈ ਕਹਿੰਦੀ ਮੈਨੂੰ ਰਾਣੀ ਹਾਰ ਕਰਾ ਕੇ ਦਿਓ ਵਧੀਆ ਗੱਲ ਆ ਅੰਮੀ ਫਿਰ ਤਾਂ ਦੋ ਬਣਵਾ ਲਿਓ ਨਾਲੇ ਮੇਰੀ ਘਰ ਵਾਲੀ ਵਾਸਤੇ ਬਣਵਾ ਲਿਓ ਤੇ ਡਿਜ਼ਾਈਨ ਵੀ ਕੁਝ ਜਿਹਾ ਬਣਵਾਇਓ ਉਹਨਾਂ ਦੇ ਵੀਰ ਪਾਲ ਉਹਨਾਂ ਮੈਂ ਬਾਅਦ 'ਚ ਬਣਾ ਕੇ ਦੇਵਾਂ ਪਹਿਲਾਂ ਤੈਨੂੰ ਨਾ ਬਣਾ ਕੇ ਦੇਣਾ ਨਾ ਨਾ ਭਾਈ ਮੈਂ ਤਾਂ ਮਜ਼ਾਕ ਕਰਦਾ ਸੀ ਇਹਦਾ ਸੀਰੀਅਸ ਹੀ ਲੱਗਿਆ ਬਹਿ ਜਾ ਬਹਿ ਜਾ ਮੈਂ ਮਜ਼ਾਕ ਕਰਦਾ ਸੀ ਉਹਦਾ ਹੋਰ ਤਾਂ ਪੁੱਤ ਕੋਈ ਹੱਲ ਨਹੀਂ ਹੈਗਾ ਹੁਣ ਰੋਜ਼ ਦਾ ਕ ਹੁਣ ਤਾਂ ਬਣਵਾ ਕੇ ਦੇਣਾ ਹੀ ਪਊਗਾ ਮਮੀ ਕਿੱਥੋਂ ਬਣਵਾ ਕੇ ਦੇਵਾਂ ਮੈਨੂੰ ਪਤਾ ਹੈ ਵੀ ਮੈਂ ਕਿੱਥੋਂ ਪੈਸੇ ਲੈ ਕੇ ਆਉਣਾਗਾ ਕੀ ਕੁਛ ਕਰਦਾ ਘਰ ਦੀ ਕਬੀਲਦਾਰੀ ਵਾਸਤੇ ਐ ਕਰੀ ਪੁੱਤ ਕੁਛ ਤਾਂ ਲਿਆ ਯਾੜਤੀ ਇਹਦੇੋਂ ਪੈਸੇ ਕੁਛ ਨਾ ਮੇਰੇ ਵੱਡੇ ਵੱਡੇ ਜੇ ਰਿੰਗ ਪਏ ਨੇ ਮੈਂ ਕਿਹੜਾ ਹੋ ਪਾਉਣੀ ਹੈਗੀ ਵਿੱਚ ਹੀ ਉਹ ਪਵਾਦੀ ਉਹ ਤਾਂ ਤੈਨੂੰ ਲਿਹਾਉਣਾ ਹੀ ਪਊਗਾ ਰਾਣੀ ਹੱਥ ਤੱਕ ਰਾਕੇ ਮੈਂ ਆੜਤੀਆ ਪੈਸੇ ਕਿੱਥੇ ਦੇਊਗਾ 2 ਲੱਖ ਰੁਪਈਆ ਤਾਂ ਅਮਨ ਨੂੰ ਫੜ ਕੇ ਦਿੱਤਾ ਉਹ ਜਦੋਂ ਮੁੰਡਾ ਬਾਹਰ ਗਿਆਗਾ ਉਦੋਂ ਪਹਿਲਾਂ ਵਿਆਹ ਤੇ ਕਿੰਨੇ ਪੈਸੇ ਲਿਆ 4-5 ਲੱਖ ਰੁਪਈਆ ਹੋਇਆ ਪਹਿਗਾ ਆੜਤੀਆ ਤਾਂ ਸਿੱਧੇ ਮੂੰਹ ਬੋਲਦਾ ਨਹੀਂ ਹੈਗਾ ਫੇਰ ਘਰ ਪੁੱਤ ਕੋਈ ਹਿੱਲਾਇਆ ਨਹੀਂ ਸਾਦਾ ਹੈਗਾ ਕੋਈ ਨਹੀਂ ਮੰਨੀ ਦੇਖਦਾ ਕਰਦਾ ਹੈਗਾ ਅਸੀਂ ਕਾਲ ਲਾਲਾ ਜੀ ਅਸੀਂ ਕਾਲ ਭਾਈ RAM RAM ਹਤਾਰ ਹੋਰ ਲਾਲਾ ਜੀ ਠੀਕ ਹਾਂ ਕਿਉਂ ਠੀਕ ਹਾਂ ਠੀਕ ਹੈ ਅਸੀਂ ਤਾਂ ਠੀਕ ਹੀ ਹਾਂ ਠੀਕ ਹੈ ਜੀ ਵਧੀਆ ਮੈਂ ਤਾਂ ਥੋੜੇ ਜਿਹਾ ਪੈਸਿਆਂ ਨੂੰ ਆਇਆ ਸੀਗਾ ਜੀ ਫੇਰ ਪੈਸਿਆਂ ਨੂੰ ਭਾਈ ਅਮਰੀਕਾ ਵਾਲੀ ਦੇ ਨਾਲ ਭਾਈ ਦਾ ਵਿਆਹ ਹੈ ਜੀ ਉਹਨੇ ਰਾਣੀ ਹਾਰ ਬਣਵਾਉਣਾ ਹੈਗਾ ਓ ਹੋ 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 ਰਾਣੀ ਹਰਾਨੇ ਪੱਟ ਤੇ ਭਾਈ ਰਾਣੀ ਹਰਾਨੇ ਪੱਟ ਤੇ ਆਪਣਾ ਮੋਨਾ ਪੁੱਲ ਆ ਜੀ ਵਿਆਹ ਫਿਰ ਕਰੀਏ ਕੀ ਕਿੰਨੇ ਕੁ ਪੈਸੇ ਦਾ ਬਣੂ ਕੋਲਾ 2 ਲੱਖ ਦਾ ਬਣੂ ਆ ਜੀ 2 ਲੱਖ ਦਾ ਹਾਂਜੀ ਬਣਾਉਣਾ ਤਾਂ ਦੇ ਰੱਖਿਆ ਜੀ ਮਾਨਸਾਨ ਸੁਨਿਆਰ ਨੇਗੇ ਭੰਮੇ ਵਾਲੇ ਅੱਛਾ ਉਹ ਫੜ ਕੇ ਲਿਆਉਣਾਗਾ ਵਿਆਹ ਨੇੜੇ ਆਈ ਜਾਂਦਾਗਾ ਪਹਿਲਾਂ ਫਿਰ ਫੋਨ ਫੋਨ ਕਰਦਾ ਜਾ ਤਾਂ ਫਿਰ ਮੈਂ ਬੈਂਕ ਚੋਂ ਪੈਸੇ ਕਢਾ ਲਿਆਂਗਾ ਐ ਕਰ ਫਿਰ ਭੰਮੇ ਵਾਲੇ ਉਹ ਜਿਹੜੇ ਗੁਰਦੁਆਰੇ ਕੋਲੇ ਨੇ ਹਾਂਜੀ ਹਾਂਜੀ ਭਾਏਗਾ ਮੇਰੇ ਕੋਲ ਉਹਨਾਂ ਦਾ ਨੰਬਰ ਮੈਂ ਉਹਨੇ ਫੋਨ ਚੀ ਕਰ ਦੂੰ ਫਿਰ ਚੰਗਾ ਲੜਾ ਜੀ ਕਾਊਂਟ ਕੀ ਕਰ ਦੂੰਗਾ ਤੇ 9 ਲੱਖ ਆਪਣਾ ਪਹਿਲਾ ਹੋ ਰਿਹਾ ਭਾਈ ਹਾਂਜੀ 2 ਇਹ ਹੋ ਗਿਆ 11 ਹੋ ਗਿਆ ਬਾਕੀ ਟੂਲਾ ਲੈ ਵਿਆਜ ਹਾਂ ਲੜਾ ਜੀ ਤਾਂ ਹੈਗਾ ਜੀ ਐਂ ਤਾਂ ਨਹੀਂ ਹਿਸਾਬ ਚ ਆਉਣੀ ਪਈ ਤਾਂ ਨਹੀਂ ਫਿਰ ਐਂ ਕਰ ਜਾਂਦਾ ਫਿਰ ਪਈ ਮੈਂ ਤੈਨੂੰ ਕਹਿਣਾ ਗਾ ਗੱਲ ਸੁਣ ਮੇਰੀ ਰਾਇ ਦਿੰਨਾ ਬੀ ਕਿੱਲੇ ਦਾ ਕਰ ਲੈ ਫਿਰ ਮੇਰੇ ਨਾਲ ਕੇਰਾ ਬੀ ਆਪਾਂ ਫਿਰ ਉਹ ਹੋ ਜੂਗਾ ਜੇ ਤਾਂ ਤੁਸੀਂ ਸਾਲ ਚ ਪੈਸੇ ਮੋੜਤੇ ਤਾਂ ਦਾ ਭਾਈ ਠੀਕ ਆ ਕਿਲਾ ਸੋਡਾ ਨਹੀਂ ਨਹੀਂ ਫਿਰ ਕਿਲਾ ਮੇਰਾ ਕੋਈ ਹਾਂ ਨਾਲਾ ਜੀ ਆਪਣੀ ਕਿਹੜਾ ਕੋਈ ਅੱਜ ਦੀ ਯਾਰਡ ਤਾਂ ਹੈਗੀ ਮੋਤ ਤਾਂ ਦੀ ਯਾਰਡ ਤਾਂ ਹੈਗੀ ਹਾਂ ਐਂ ਕਹਾਂ ਤੈਨੂੰ ਕੋਈ ਨਹੀਂ ਅਸੀਂ ਕਿਹੜਾ ਮੁੱਕਰ ਦੇਾਂਗੇ ਮੁੱਕਰਦੇ ਨਹੀਂ ਭਾਈ ਫਿਰ ਐਨੇ ਐਨੇ ਪੈਸੇ ਸਿਰ ਚੜਾ ਕੇ ਸੀ ਕਿੱਧਰ ਜਾਵਾਂਗੇ 11-11 ਲੱਖ ਦੇ ਕੇ ਯਾਰ ਕੋਈ ਨਹੀਂ ਨਾਲਾ ਜੀ ਏਤ ਕੀ ਫਸਲ ਚੋਂ ਮੁੜ ਕੇ ਤਾਂ ਠੀਕ ਹੈ ਨਹੀਂ ਫਿਰ ਆਪਾਂ ਕਰ ਲਾਂ ਨਾ ਭਾਈ ਸੋਚੋ ਫਿਰ ਜਾ ਕੇ ਛੇਤੀ ਇਹ ਬਾਲਾ ਟਾਈਮ ਨਹੀਂ ਪਾਉਣਾ ਇਹ ਚੀਜ਼ ਨੂੰ ਫਿਰ ਚੱਲ ਕੋਈ ਨਹੀਂ ਨਾਲਾ ਜੀ ਉਹ ਸੋਚ ਕੇ ਦੱਸ ਦਿਆਂਗੇ ਤੁਹਾਨੂੰ ਇਹ ਤੁਸੀਂ ਪੈਸੇ ਪਾ ਦਿਓ ਉਹਨਾਂ ਨੂੰ ਫਿਰ ਅਸੀਂ ਫੜ ਕੇ ਲਿਆਉਣਾ ਹੈਗਾ ਪੈਸੇ ਪਾ ਦਿੰਨੇ ਆਂ ਕੂਆ ਨਹੀਂ ਪੈਸੇ ਪਾਤਾ ਆਂ ਪੈਸੇ ਪਹੁੰਚ ਜਾਣਾ ਕੂਆ ਜੀ ਤੂੰ ਜਾ ਕੂਆ ਜੀ ਚੰਗਾ ਲੜਾਈ ਫਿਰ ਹਾਂ ਇਹ ਗੱਲ ਤੂੰ ਸੋਚੀ ਨਾਲੇ ਜਾ ਕੇ ਭਾਈ ਨਹੀਂ ਨਹੀਂ ਫਿਰ ਦੇਖ ਲਊ ਮੈਂ ਹਾਂ ਫਿਰ ਮੈਂ ਹੁਣ ਜਾਊਂਗਾ ਲਾਲਾ ਜੀ ਫੜ ਕੇ ਲਿਆਊਂਗਾ ਮਾਨਸੇ ਜਾਊਂਗਾ ਮੈਂ ਹਾਂ ਹਾਂ ਠੀਕ ਹੈ ਕੂਆ ਜੀ ਪਗ ਜਾ ਮਾਨਸਾ ਵਗ ਜਾ ਉਹਨੂੰ ਮੈਂ ਕਹਿ ਕੱਢ ਦਿੰਨਾ ਸਾਰਾ ਤੂੰ ਲੱਕ ਹੋਰ ਲੈ ਚੀਏ ਭਾਈ ਲਾ ਮਮੀ ਬਾਲੇ ਰਾਣੀ ਹਰ ਚੱਲ ਪੁੱਤਾ ਤਾ ਤੇ ਵਧੀਆ ਕੀਤਾ ਹੁਣ ਕਲੇਸ਼ ਨਿਪਟ ਜੂਗਾ ਆਪਣਾ ਕਲੇਸ਼ ਤਾਂ ਮਮੀ ਚੱਲੂ ਆ ਦੋ ਬਾਦ ਮੈਨੂੰ ਪਤਾ ਮੈਂ ਕਿਹੜੇ ਹਾਲਾਤਾਂ ਨਾਲ ਪੈਸੇ ਇਕੱਠੇ ਕਰਕੇ ਕਿਵੇਂ ਲੈ ਕੇ ਆਇਆ ਆਰਤਿਆ ਕੀ ਕੁਛ ਬੋਲਦਾ ਸੀ ਨਾ ਪੁੱਤਾ ਇੰਨਾ ਨਾ ਘਬਰਾ ਸਭ ਕੁਝ ਠੀਕ ਹੋ ਜਾਊਗਾ ਚਾਰ ਮਮੀ ਇਹ ਨਹੀਂ ਪਤਾ ਠੀਕ ਹੋਊਗਾ ਕਿ ਨਾ ਹੋਊਗਾ ਚੱਲ ਪੁੱਤੋ ਦੀ ਬੇਇੱਜ਼ਤੀ ਨਹੀਂ ਹੋਊਗੀ ਹੁਣ ਆਦੇ ਭਰਾ ਦਾ ਵਿਆਹ ਨਾ ਖੁਸ਼ੀ ਖੁਸ਼ੀ ਦੇਖਿਆਊਗੀ ਕੰਮ ਮਮੀ ਹੁਣ ਮੇਰੇ ਤੇ ਸਟਾਰਟ ਹੋਊਗੀ ਉਹ ਮੈਨੂੰ ਪਤਾ ਥੋਨੂੰ ਬੁੜੀਆਂ ਨੂੰ ਇਹ ਗੱਲਾਂ ਦਾ ਕੀ ਪਤਾ ਹੈਗਾ ਕੀ ਕਰੀ ਜੀ ਤੁਸੀਂ ਚੁੱਪ ਚੁੱਪ ਜੇ ਕੈਮਰਾ ਨੇ ਉਹ ਨਹੀਂ ਦਨ ਨੂੰ ਐ ਮਿਲਦਾ ਕੋਈ ਚੁੱਪ ਜਾਪ ਜੇ ਮੈਂਨੇ ਰੋਟੀ ਲੈ ਕੇ ਆਉਣੀ ਆ ਤੁਸੀਂ ਰੋਟੀ ਖਾ ਲਓ ਮੈਂ ਨਹੀਂ ਰੋਟੀ ਖਾਣੀ ਯਾਰ ਮੈਨੂੰ ਭੁੱਖ ਨਹੀਂ ਹੈਗੀ ਕੀ ਟਿਆਤਾ ਖੁੱਲ੍ਹੇ ਹੀ ਪੈ ਪਲਾਂ ਉਪਈ ਉਤਾਰ ਉਹ ਕਰੀਂ ਆ ਭਾਈ ਕਾਪੀ ਚਾ ਕਲੀ ਗਿਆ ਕੀ ਆ ਤੇ ਪਈਏ ਦਸਣਾ ਪਊਗਾ ਵੀ ਭਾਈ ਆ ਪੈਸਾ ਉਕਤਾ ਸਾਰਾ ਲੇਖਿਆ ਹਨਾ ਉਪਈ ਉਤਾਰ ਉਹ ਕਰੀਂ ਆ ਭਾਈ ਆ ਬਾਹਰ ਬਾਤ ਜੀ ਵਜੀ ਐ ਜੀ ਨਹੀਂ ਮੋਟਰਸਾਈਕਲ ਦਾ ਹਾਰ ਨਹੀਂ ਜਭੇਗਾ ਚਲ ਕੋਈ ਨਹੀਂ ਦੇਖਦਾ ਮੈਂ ਪਈ ਅਵਤਾਰ ਓ ਸ੍ਰੀ ਕਾਲ ਵਾਲਾ ਜੀ ਸ੍ਰੀ ਕਾਲ ਸ੍ਰੀ ਕਾਲ ਠੀਕ ਹੈ ਠੀਕ ਹੈ ਭਾਈ ਆਓ ਬਹਿ ਜੋ ਆਓ ਲੈ ਆ ਕੁਰਸੀ ਲੈ ਲਓ ਕੁਰਸੀ ਤੇ ਬਹਿ ਜੋ ਭਾਈ ਨੇ ਭਾਈ ਬੈਨਿਆ ਹੋਰ ਟੱਕਿਓ ਹਾਂ ਵਧੀਆ ਹੀ ਤੁਸੀਂ ਦੱਸੋ ਬਸ ਕਿਵੇਂ ਜਿਹੜੇ ਮਾਰੇ ਪਤੀਆ ਫਿਰ ਗੇੜੇ ਦਾ ਤਾਂ ਸੋਨੂ ਉਹਦਾ ਸਾਡੋ ਲਾਲਾ ਜੀ ਤੁਸੀਂ ਚਾਹ ਪਾਣੀ ਦੱਸੋ ਚਾਹ ਪਾਣੀ ਤਾਂ ਬੱਸ ਪਈ ਅਵਤਾਰ ਤੂੰ ਫਿਰ ਮੁੜ ਕੇ ਗੇੜੀ ਨਹੀਂ ਮਾਰਿਆ ਕੀ ਸੋਚਿਆ ਫਿਰ ਫਿਰ ਪਰ ਪਾਣੀ ਲੈ ਕੇ ਆਉ ਲਾਲਾ ਜੀ ਬੱਸ ਅਵਤਾਰ ਪੁੱਤ ਕੀ ਸੋਚਣਾ ਸੀ ਕੀ ਕਹਿੰਦਾ ੜਤੀਆ ਅੱਛਾ ਪਈ ਅਵਤਾਰ ਤੂੰ ਘਰੇ ਵੀ ਨਹੀਂ ਦੱਸਿਆ ਮੈਂ ਦੱਸਦਾ ਬੀਬੀ 4 ਲੱਖ ਤਾਂ ਤੁਸੀਂ ਮੇਰਾ ਦੇਣਾ ਸੀ ਭਾਈ ਵਿਆਹ ਤੋਂ ਪਹਿਲਾਂ 3 ਲੱਖ ਲਿਆਏ ਤੁਸੀਂ ਵਿਆਹ ਵੇਲੇ ਹੈਂ ਦੇ ਹੋ ਗਿਆ 7 ਲੱਖ 2 ਲੱਖ ਆ ਤੁਸੀਂ ਪਿੱਛੇ ਕਹਿੰਦੇ ਕੁੜੀ ਨੂੰ ਦੇਣਾ ਹੈ ਕਿਉਂ ਨੇ ਮੁੰਡਾ ਬਾਹਰ ਤੋਰਨਾ ਹੈ 2 ਲੱਖ ਹੋਦੋਂ ਲੈ ਲਿਆ ਹੋ ਗਿਆ 9 ਲੱਖ 2 ਲੱਖ ਆ ਪਿੱਛੇ ਜਿ ਲੈ ਕੇ ਆਇਓ 11 ਲੱਖ ਹੋ ਗਿਆ ਭਾਈ ਬਾਕੀ ਤੁਸੀਂ ਲਾ ਲਓ ਵਿਆਜ ਮੈਂ ਤਾਂ ਇਹਨੂੰ অবতার ਨੂੰ ਐ ਕਿਹਾ ਸੀ ਵੀ ਇੱਕ ਕਿੱਲਾ ਭਾਈ ਮੈਨੂੰ ਗਹਿਣੇ ਕਰ ਦੋ ਜੇ ਤਾਂ ਤੁਸੀਂ ਇੱਕ ਸਾਲ ਚ ਪੈਸੇ ਮੋੜਤੇ ਤਾਂ ਤਾਂ ਠੀਕ ਹੈ ਨਹੀਂ ਦਿਓ ਕਿੱਲਾ ਛੋਡਾਂ ਨਹੀਂ ਭਾਈ ਫਿਰ ਕਿੱਲਾ ਮੇਰਾ ਹੇ ਹੇ ਰੱਬਾ ਕੁਈ ਨਾ ਲੜੀ ਇੱਕ ਦੋ ਫਸਲਾਂ ਤੁਹਾਡੇ ਪੈਸੇ ਮੋੜਦੇ ਆਂ ਦੇਖ ਲਓ ਭਾਈ ਉਹ ਤਾਂ ਤੁਸੀਂ ਕਿਵੇਂ ਕਰਨਾ ਮੈਂ ਤਾਂ ਫਿਰ ਹਾਂ ਨਾ ਹੀ ਪੁੱਛਣਾ ਆਇਆ ਸੀਗਾ ਮੈਂ ਤਾਂ ਖਿਆਲ ਤੂੰ ਕਿਤੇ ਘਰੇ ਗੱਲ ਕਰ ਲਿਓ ਤੂੰ ਤਾਂ ਕਰੀ ਨਹੀਂ ਗੱਲ ਕੀਤੀ ਹੁਣ ਤੁਸੀਂ ਆਉਂਦਾ ਭਾਈ ਕਰ ਲਿਓ ਰਾਇਵਾੜੀ ਫਿਰ ਜਾਂ ਤਾਂ ਮੇਰੇ ਪੈਸੇ ਦੇ ਦਿਓ ਨਹੀਂ ਦੀ ਹਾਸ ਕੀ ਵੀ ਠੀਕ ਹੈ ਮੇਰੇ ਲਈ ਦੇਖ ਲਓ ਕਿਵੇਂ ਮਰਜ਼ੀ ਕਰ ਲਓ ਆਜ ਹੀ ਫਿਰ ਰੱਥਨੇ ਆਜ ਹੀ ਮੇਰੇ ਕੋਲ ਸ਼ਾਮ ਨੂੰ ਲੰਗਾਈ ਲੰਗਾ ਭਾਈ ਮੈਂ ਚੱਲਦਾ ਫਿਰ ਤਾਈ ਗੁਰੀ ਆ ਕੀ ਬੋਲ ਜਮ ਜੀ ਇਹਨੇ ਕੀ ਹੋ ਗਿਆ ਬੱਤਾ ਤਾਈ ਹੋਣਾ ਅਫਤਾਰ ਨਾਲ ਮੋਟਰ ਡਿੱਗਿਆ ਪੈ ਗਿਆ ਸਾਡੇ ਸੀਰੀ ਦਾ ਫੋਨ ਆਇਆ ਸੀਗਾ ਹੋਵੇਂ ਮਰ ਜਾ ਕੀ ਹੋ ਗਿਆ ਮੇਰੇ ਪੁੱਤ ਨੂੰ ਆ ਗੁਰੀ ਚੱਲੀਏ ਭਈ ਆਪਾਂ ਹੈ ਵੀ ਮੈਂ ਤਾਂ ਦੱਸ ਆ ਮੋਟਰ ਚੱਕ ਲੈ ਚੱਲ ਮੈਂ ਵੀ ਚੱਲਦੀ ਹਾਂ ਤੁਹਾਡੇ ਨਾਲ ਨਹੀਂ ਤਾਂ ਕੋਈ ਨਾ ਤਾਈ ਅਸੀਂ ਆ ਗਏ ਬੱਸ भाई ठीक है भाई ठीक है पूरी पानी वाली चुली भर के भज के जा खड़ा हो बुरी मोड़ ठीक है भाई? ਕਰ ਜਾਇਆ ਜੀ ਡਿੱਗ ਪਿਆ ਸੀ ਬਾਈ ਕੋਈ ਨਾ ਡਿੱਗ ਪਿਆ ਕੀ ਹੋ ਗਿਆ ਕੁਰੀ ਅਮੀ ਤੂੰ ਫਿਕਰ ਨਾ ਕਰ ਬਾਈ ਠੀਕ ਆ ਹੁਣ ਟੈਨਸ਼ਨ ਜੀ ਬੜੀ ਲੈ ਗਿਆ ਸੀਗਾ ਉਹ ਤੇ ਬੇਹੋਸ਼ ਹੋ ਕੇ ਡਿੱਗ ਪਿਆ ਸੀ ਖਾਲ ਕੋਲੇ ਲੋਟ ਆ ਹੁਣ ਤਾਂ ਵਧੀਆ ਹੋਰ ਕਿਵੇਂ ਜਿਹਾ ਹੋਇਆ ਪਿਆ ਤਾਂ ਇਹਦਾ ਸ਼ੁਕਰ ਅੰਮੀ ਰੱਬ ਦਾ ਇਹਦਾ ਬਾਈ ਗਰਮੀ ਕਰਕੇ ਡਿੱਗ ਗਿਆ ਹੀ ਆ ਉਹ ਕਿਤੇ ਟੈਨਸ਼ਨ ਚ ਹੋਰ ਨਾ ਕਰ ਲੈਂਦਾ ਪੁੱਤ ਤੂੰ ਫਿਕਰ ਨਾ ਕਰ ਹੈ ਇਹ ਜੇ ਤਾਂ ਕਬੀਲਦਾਰੀ ਚ ਹੁੰਦਾ ਹੀ ਰਹਿੰਦਾ ਹੁੰਦਾ ਹੈਗਾ ਤੂੰ ਪਾਏ ਜਾ ਮੀਰਪਾਲ ਨੂੰ ਕਹਿੰਨੇ ਤਾਂ ਇਹਨੂੰ ਕੁਝ ਖਾਣ ਪੀਣ ਨੂੰ ਲਿਆ ਕੇ ਦੇਊਗੀ ਜੀ ਹੈਂ ਤੈਨੂੰ ਮੈਂ ਛੱਡਿਆ ਮੈਂ ਯਾਰ ਆ ਛੱਡਿਆ ਉਹ ਪਿੰਡ ਵਾਲੀ ਮੰਮੀ ਦਾ ਹੈ ਨਾ ਦੇਖਾ ਪਹਿਲਾਂ ਕੀ ਕਹਿੰਦੀ ਹੈ ਹੈਲੋ ਹੈਲੋ ਹਾਂ ਤੁਹ ਤੱਕ ਮੈਂ ਆਉਂ ਠੀਕ ਹੈ ਮੰਮੀ ਸਤਿ ਸ਼੍ਰੀ ਅਕਾਲ ਹਾਂ ਤੁਹ ਹੋ ਠੀਕ ਹੋ ਹਾਂ ਮੰਮੀ ਸਾਰੇ ਠੀਕ ਨੇ

ਕੀ ਹੋ ਗਿਆ ਪੁੱਤ ਐਂ ਪਿਆਗਾ ਕੀ ਦਸੀਏ ਭੈਣ ਜੀ ਟੈਨਸ਼ਨ ਦੀ ਬਾੜੀ ਲੈ ਗਿਆ ਉਥੇ ਖੇਤ ਤੇ ਡਿੱਗ ਪਿਆ ਚੱਕਰ ਆ ਗਿਆ ਉਥੋਂ ਚੱਕ ਕੇ ਲਿਆਂਦਾ ਟੈਨਸ਼ਨ ਬਣੇ ਕੀ ਹੋ ਗਿਆ ਪੁੱਤ ਕਾਹਦੀ ਟੈਨਸ਼ਨ ਲੈ ਗਿਆ ਮम्मी ਮੈਂ ਦੱਸ ਦਿਆਂਗੀ ਮम्मी ਇਹਨਾਂ ਨੇ ਆੜਤੀਏ ਤੋਂ ਪਹਿਲੀ ਪੈਸੇ ਫੜੇ ਹੋਏ ਸੀਗੇ ਫਿਰ ਇਹਨਾਂ ਨੇ ਉਸ ਤੋਂ ਬਾਅਦ ਵਿਆਹ ਵੇਲੇ ਫੜ ਲੇ ਫਿਰ ਦੀਦੀ ਨੂੰ 2 ਲੱਖ ਰੁਪਈਆ ਲੈ ਕੇ ਦੇਤਾ ਫਿਰ ਮम्मी ਮੈਂ ਜਿੱਦ ਕੀਤੀ ਰੋ ਨਾ ਅਪ ਤਾਂ ਤੂੰ ਕਾਹਦੇ ਜਿੱਦ ਕਿੱਤੀ ਮੰਮੀ ਅਵਤਾਰ ਨੇ ਤੇ ਮੰਮੀ ਨੇ ਤਾਂ ਮੈਨੂੰ ਬਹੁਤ ਸਮਝਾਇਆ ਸੀਗਾ ਵੀ ਆਪਣੇ ਸਿਰ ਬਹੁਤ ਕਰ ਜਾਗਾ ਪਰ ਮੈਂ ਜਿੱਦ ਨਹੀਂ ਛੱਡੀ ਆਪਦੀ ਮੈਂ ਮੰਮੀ ਇਹਨਾਂ ਨੂੰ ਭਰਾ ਦੇ ਵਿਆਹ ਤੇ ਨਾ ਰਾਣੀ ਹਰ ਬਣਾਉਣ ਨੂੰ ਕਹਤਾ ਦੋ ਲੱਖ ਆਰਤੀ ਤਾਂ ਫੜ ਕੇ ਲਿਆ ਕੇ ਮੈਨੂੰ ਰਾਣੀ ਯਾਰ ਬਣਾਤਾ ਤੇ ਉਹ ਹੁਣ ਆਰਤੀ ਆ ਕਰਿਆ ਆ ਕੇ ਕਹਿੰਦਾ ਵੀ ਜਦ ਤੱਕ ਕਿ ਲਾ ਗਾਇ ਨਹੀਂ ਕਰਦੇ ਜਾਂ ਪੈਸੇ ਵਾਪਸ ਦਿਓ ਅਵਤਾਰ ਇਹ ਗੱਲ ਦੀ ਟੈਨਸ਼ਨ ਲੈ ਗਿਆ ਇਹ ਸਾਰੀ ਮੇਰੀ ਗਲਤੀ ਹੈ ਮੈਂ ਆਪਦਾ ਘਰ ਨਹੀਂ ਦੇਖਿਆ ਮੈਨੂੰ ਆਪਦਾ ਘਰ ਦੇਖਣਾ ਚਾਹੀਦਾ ਸੀ ਮੰਮੀ ਰੋ ਨਾ ਅਪ ਤਾਂ ਚੁੱਪ ਕਰ ਤੂੰ ਸਹੀ ਭੈਣ ਜੀ ਸਾਨੂੰ ਕੁਝ ਵੀ ਨਹੀਂ ਦੱਸਿਆਗਾ ਰਿਸ਼ਤੇਦਾਰ ਦੇ ਰਿਸ਼ਤੇਦਾਰੀ ਕੰਮ ਆਉਂਦਾਗਾ ਸਾਨੂੰ ਤਾਂ ਦੱਸਣਾ ਸੀ ਭੈਣ ਜੀ ਕੀ ਦੱਸੀਏ ਭਣੇ ਕੋਈ ਨਾ ਪੁੱਤ ਟੈਨਸ਼ਨ ਨਾ ਲੈ ਜਮਾਈ ਵੀ ਪੁੱਤਾਂ ਵਰਗੀ ਹੁੰਦੀ ਨੇਗੇ ਮੈਂ ਕੱਲ ਨੂੰ ਪੁੱਤ ਨਾ ਪੈਸਿਆਂ ਦਾ ਇੰਤਜ਼ਾਮ ਕਰਕੇ ਭੇਜ ਦਿਆਂਗੀ ਤੂੰ ਆਰਤੀ ਦੇ ਪੈਸੇ ਮੋੜਦੀ ਪਰ ਤੂੰ ਫਿਕਰ ਨਾ ਕਰ ਹਾਂ ਜੀ ਮੰਮੀ ਮੈਂ ਇੱਕ ਦੋ ਫਸਲਾਂ ਜੀ ਤੁਹਾਡੇ ਪੈਸੇ ਵਾਪਸ ਕਰ ਦਊਗਾ ਕੋਈ ਨਾ ਪੁੱਤ ਤੂੰ ਕਿਹੜਾ ਬਗਾਨਾਗਾ ਨਾਲੇ ਵੀਰ ਪਾਲ ਛਾਤਰ ਦੇਖ ਕੇ ਪੈਰ ਵਿਚਾਰੀ ਰਹਿੰਦਾਗਾ ਕਿ ਸ਼ੇਰਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਈ ਦਾ ਹੁੰਦਾਗਾ ਤਾਂ ਇਹਨਾਂ ਨੂੰ ਮਾਪੋਤਾਂ ਦੇਖ ਲੈ ਕਿੰਨਾ ਤੰਗ ਕੀਤਾ ਅਕਤਾਰ ਮੰਮੀ ਮੈਨੂੰ ਮaaf ਕਰ ਦਿਓ ਇਸ ਤੋਂ ਬਾਅਦ ਮੈਂ ਅਜਿਹੀ ਜਿੱਦ ਕਦੇ ਨਹੀਂ ਕਰਦੀ ਜਿਹੜੀ ਤੁਸੀਂ ਮੇਰੀ ਪੂਰੀ ਨਾ ਕਰ ਸਕੋ ਹੁਣ ਮੈਨੂੰ ਮaaf ਕਰ ਦਿਓ